ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਬਾਜੇਖਾਨੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਕੰਟੈਕਟ ਨੰਬਰ ਹੈਗਾ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ। ਅਤੇ ਅੱਜ ਆਪਾਂ ਪਹੁੰਚੇ ਹਾਂ ਬਾਈ ਪਰਮਜੀਤ ਕੋਲੇ। ਹਾਂਜੀ ਬਾਈ ਜੀ, ਆਜੋ।
ਹਾਂਜੀ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸੋ ਜੀ।
ਨਾਂ ਪਰਮਜੀਤ ਸਿੰਘ ਜੀ,
ਹਾਂਜੀ, ਆਪਣਾ ਪਿੰਡ ਕਿਹੜਾ ਜੀ?
ਪਿੰਡ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੋ ਜੀ। ਜੇ ਬਾਈ ਜੀ ਆਪਣੇ ਕਿਸੇ ਬੰਦੇ ਨੇ ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਆਪਣਾ ਜੀ?
ਗੁਰਦੁਆਰਾ ਰਾਮਸਰ ਕੋਲ ਜੀ, ਪਰਮਜੀਤ ਨਾਂ ਜੀ।
ਠੀਕ ਹੋ ਜੀ। ਅਤੇ ਬਾਈ ਜੀ, ਕੀ ਜਾਨਵਰ ਅੱਜ ਆਪਣੇ ਕੋਲੇ ਜੀ?
ਆਪਣੇ ਕੋਲ ਆ ਗਾਂ ਜੀ ਕੋਲ।
ਠੀਕ ਆ ਜੀ, ਸ਼ਾਹੀਵਾਲ ਗਾਂ ਵੀਰੋ।
ਹਾਂਜੀ, ਹਾਂ, ਇਹ ਦੂਜੇ ਸੂਏ ਜੀ, ਦੁੱਧ ਦਸ ਕਿਲੋ ਹੈ ਥੱਲੇ।
ਬਾਈ ਜੀ, ਦੂਜੇ ਸੂਏ ਜੀ ਇਹ? ਬਾਈ ਜੀ, ਗਾਂ ਦੂਜੇ ਸੂਏ ਆ, ਦੁੱਧ ਦਸ ਕਿਲੋ ਆ। ਮਾੜੀ ਬਾਈ ਜੀ ਗਾਂ ਖੋਲ੍ਹ ਕੇ ਦਿਖਾ ਦਿਓ ਜੀ। ਇੱਧਰ ਨੂੰ ਆ ਜਾਓ ਬਾਈ ਜੀ। ਬਾਈ ਜੀ, ਤੁਸੀਂ ਗਾਂ ਦੇਖ ਸਕਦੇ ਹੋ। ਚੱਲਦੇ ਟਾਈਮ ਵਿੱਚ ਸ਼ਾਹੀਵਾਲ ਗਾਂ ਦੀ ਬਹੁਤ ਜ਼ਿਆਦਾ ਕੀਮਤ ਆ। ਤੁਹਾਨੂੰ ਥਣ ਬੰਨਾ ਵੀ ਦਿਖਾਉਂਦੇ ਆ। ਆ ਜਾਓ ਬਾਈ ਜੀ। ਤੁਸੀਂ ਦੇਖ ਸਕਦੇ ਹੋ, ਜੇ ਕਿਸੇ ਵੀਰ ਨੇ ਗਾਂ ਲੈਣੀ ਹੋਵੇ ਤਾਂ ਬਾਈ ਤੋਂ ਅੱਗੇ ਹੋਰ ਡਿਟੇਲ ਪੁੱਛਦੇ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਗਾਂ ਦਾ ਥਣ ਬੰਨਾ ਬਹੁਤ ਹੀ ਸੋਹਣਾ। ਬਾਈ ਜੀ, ਮਗਰ ਕੀ ਹੈ ਇਹਦੇ?
ਮਗਰ ਇਹਦੇ ਵੱਛੀ ਆ ਜੀ।
ਮਗਰ ਇਹਦੇ ਵੱਛੀ। ਵੀਰ ਜੀ, ਤੁਹਾਨੂੰ ਵੱਛੀ ਵੀ ਦਿਖਾਉਂਦੇ ਆ ਜੀ ਅਸੀਂ। ਆਹ ਵੱਛੀ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਪੱਚੀ ਦਿਨ ਹੋ ਗਏ ਜੀ।
ਪੱਚੀ ਦਿਨ ਹੋ ਗਏ ਸੂਈ ਨੂੰ। ਅਤੇ ਬਾਈ ਜੀ, ਕੀ ਮੁੱਲ ਕਰਦੇ ਆਪਾਂ ਇਹਨਾਂ ਦਾ?
ਮੁੱਲ ਉਹਦਾ ਚਾਲੀ ਹਜ਼ਾਰ।
ਮੁੱਲ ਬਾਈ ਜੀ ਇਹਦਾ ਚਾਲੀ ਹਜ਼ਾਰ ਕਰਦੇ ਆ। ਬਾਈ ਜੀ, ਆਪਣਾ ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਬਾਨਵੇਂ ਚੁਰਾਸੀ,
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਬਾਨਵੇਂ ਚੁਰਾਸੀ।
ਹਾਂਜੀ ਹਾਂ, ਬਾਈ ਜੀ ਦਾ ਆਪਾਂ ਪਤਾ ਕੀਤਾ, ਬਾਈ ਜੀ ਨੂੰ ਚੌਦਾਂ ਪੰਦਰਾਂ ਸਾਲ ਹੋ ਗਏ ਕੰਮ ਕਰਦੇ ਨੂੰ ਇਸ ਨੂੰ। ਪਰ ਬਾਈ ਜੀ ਦਾ ਕਹਿਣਾ ਵੀ ਆਪਾਂ ਜ਼ਿਆਦਾ ਕੰਮ ਮੱਝਾਂ ਦਾ ਕਰਦੇ ਹਾਂ, ਮੱਝਾਂ ਦਾ ਕੰਮ ਕਰਦੇ ਹਾਂ।
ਮੱਝਾਂ ਦਾ ਕੰਮ ਬਹੁਤ ਕਰ।
ਦੇਖ ਸਕਦੇ ਹੋ ਤੁਸੀਂ ਬਾਈ ਕੋਲ ਚ ਵੇਖਿਆ। ਆਉਣ ਵਾਲੇ ਟਾਈਮ 'ਚ ਬਾਈ ਦੀਆਂ ਤੁਹਾਨੂੰ ਹੋਰ ਵੀ ਅਸੀਂ ਇਸੇ ਚੈਨਲ 'ਤੇ ਵੀਡੀਓ ਦਿਖਾਵਾਂਗੇ। ਤਾਂ ਵੀਰ ਜੀ, ਵੱਧ ਤੋਂ ਵੱਧ Brar cattle Farm ਨੂੰ ਸਪੋਰਟ ਕਰੋ ਅਤੇ ਸਬਸਕ੍ਰਾਈਬ ਕਰੋ। Thank you by.